ਜਿਹੜੀ ਸ਼ੁਕਰ ਧਾਤੂ ਹੈ ਬਾਡੀ ਦੇ ਵਿੱਚ ਸਿਰਫ ਆਪਣੇ ਜਿਹੜੇ ਪ੍ਰਾਈਵੇਟ ਪਾਰਟ ਨੂੰ ਜਿਹੜਾ ਇਰੈਕਸ਼ਨ ਦੇਣ ਦਾ ਕੰਮ ਨਹੀਂ ਕਰਦੀ, ਉਹਦੇ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕੰਮ ਹੈਗੇ ਨੇ। ਸਿਰਫ ਤੁਹਾਨੂੰ ਸ਼ੁਕਰ ਧਾਤੂ ਦੀ ਲੋੜ ਆਪਣੇ ਪਾਰਟਨਰ ਨਾਲ ਰਿਲੇਸ਼ਨ ਬਣਾਉਣ ਵੇਲੇ ਨਹੀਂ ਪੈਂਦੀ, ਬਲਕਿ ਤੁਹਾਡੇ ਦਿਮਾਗ ਦੇ ਅੱਧੇ ਨਾਲੋਂ ਜ਼ਿਆਦਾ ਫੰਕਸ਼ਨ ਜਿਹੜੇ ਨੇ ਉਹ ਸ਼ੁਕਰ ਧਾਤੂ ਤੇ ਚੱਲਦੇ ਪਏ ਨੇ। ਤੁਹਾਡੀਆਂ ਜਿਹੜੀਆਂ ਹੱਡੀਆਂ ਦੇ ਵਿੱਚ ਜਾਨ ਏ ਉਹ ਤੁਹਾਡਾ ਸ਼ੁਕਰ ਧਾਤੂ ਤੇ ਚੱਲਦਾ ਪਿਆ। ਕਹਿੰਦੇ ਨਹੀਂ, ਯੰਗ ਏਜ ਦੇ ਵਿੱਚ ਬੱਚਿਆਂ ਨੂੰ ਅੱਜਕੱਲ੍ਹ ਬਹੁਤ ਪ੍ਰੋਬਲਮ ਆ ਰਹੀ ਹੈ। ਵੀਹ ਤੋਂ ਬਾਈ ਸਾਲ ਦੇ ਬੱਚੇ ਜਿਹੜੇ ਨੇ ਉਹ ਕਹਿੰਦੇ ਜੀ ਸਾਡੀ ਪਿੱਠ 'ਚ ਦਰਦ ਹੁੰਦੀ ਹੈ, ਸਾਡੀ ਢੂਈ ਦੁਖਦੀ ਹੈ। ਉਹ ਸਾਡੀ ਢੂਈ ਦੁਖਣ ਦਾ ਕੀ ਕਾਰਨ ਹੈ? ਢੂਈ ਦੁਖਣ ਦਾ ਇੱਕੋ ਹੀ ਕਾਰਨ ਹੈ ਵੀ ਉਹਨਾਂ ਦੇ ਅੰਦਰ ਸ਼ੁਕਰ ਧਾਤੂ ਦੀ ਕਮੀ ਆ ਗਈ। ਸ਼ੁਕਰ ਧਾਤੂ ਦੀ ਕਮੀ ਕਿਉਂ ਆ ਗਈ? ਸ਼ੁਕਰ ਧਾਤੂ ਦੀ ਕਮੀ ਆ ਗਈ ਮੋਬਾਈਲ ਕਰਕੇ। ਹੁਣ ਮੋਬਾਈਲ ਦੇ ਵਿੱਚ ਕੀ ਇੱਦਾਂ ਦਾ ਆਉਂਦਾ ਉਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ।
ਠੀਕ ਹੈ।
ਠੀਕ ਹੈ ਨਾ? ਮੋਬਾਈਲ ਦੇ ਵਿੱਚ ਪੁੱਠੀਆਂ ਸਿੱਧੀਆਂ ਭੜਕੀਲੀਆਂ ਚੀਜ਼ਾਂ ਦੇਖਣ ਨਾਲ ਜਦੋਂ ਅਸੀਂ ਆਪਣਾ ਸਤਿਆਨਾਸ਼ ਆਪਣੇ ਹੱਥਾਂ ਨਾਲ ਮਾਰਨਾ ਸ਼ੁਰੂ ਕਰ ਦਿੰਦੇ ਹਾਂ, ਫਿਰ ਸ਼ੁਕਰ ਧਾਤੂ ਦੀ ਕਮੀ ਆਉਂਦੀ ਹੈ। ਇਹ ਵੇ ਸ਼ੁਕਰ ਧਾਤੂ।